ਸਾਧ ਸੰਗਤ ਜੀਓ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਲੱਗੇ ਆਂ, ਸਾਧ ਸੰਗਤ, ਛਿਆਨਵੇਂ ਕਰੋੜ ਖਾਲਸਾ ਜਦੋਂ ਆਵੇਗਾ ਉਦੋਂ ਇਹ ਨਿਸ਼ਾਨੀਆਂ ਦੇ ਦਿੱਤੀਆਂ ਗਈਆਂ ਸਤਿਗੁਰ ਦੇਵ ਪਾਸੋਂ। ਛਿਆਨਵੇਂ ਕਰੋੜ ਜਿੱਦਣ ਖਾਲਸਾ ਸਜਿਆ ਉਦਣ ਇਹ ਗੇਟ ਖੁੱਲਣਗੇ। ਕਿਹੜੇ ਗੇਟ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਛਿਆਨਵੇਂ ਕਰੋੜ ਖਾਲਸਾ ਆਪਾਂ ਸਾਰਿਆਂ ਨੇ ਸੁਣਿਆ ਨਾ ਇਹ ਲਫ਼ਜ਼, ਇਹ ਸ਼ਬਦ ਆਪਾਂ ਨੇ ਸਾਰਿਆਂ ਨੇ ਸੁਣਿਆ ਵੀ ਛਿਆਨਵੇਂ ਕਰੋੜ ਖਾਲਸਾ। ਕਹਿੰਦੇ ਜੀ ਛਿਆਨਵੇਂ ਕਰੋੜ ਖਾਲਸਾ ਕਿੱਦਣ ਸਜਣਾ, ਛਿਆਨਵੇਂ ਕਰੋੜ ਖਾਲਸਾ ਕਦੋਂ ਸਜੇਗਾ? ਸਾਧ ਸੰਗਤ, ਜਿਸ ਦਿਨ ਛਿਆਨਵੇਂ ਕਰੋੜ ਖਾਲਸੇ ਨੇ ਸਜ ਕੇ ਤਿਆਰ ਹੋਣਾ ਹੈ ਤੇ ਪਿਆਰਿਓ ਉਸ ਦਿਨ ਸਾਡੇ ਸਾਰੇ ਦੁੱਖ ਟੁੱਟ ਜਾਣਗੇ। ਉਸ ਦਿਨ ਅਸਲ ਦੇ ਵਿੱਚ ਖਾਲਸਾ ਰਾਜ ਹੋਵੇਗਾ, ਖਾਲਸਾ ਰਾਜ, ਛਿਆਨਵੇਂ ਕਰੋੜ ਖਾਲਸਾ। ਹੁਣ ਕਈ ਕਹਿੰਦੇ ਜੀ ਖਾਲਸਾ ਰਾਜ ਕਦੋਂ ਆਵੇਗਾ ਜੀ, ਪੰਥ ਦੀ ਚੜ੍ਹਦੀ ਕਲਾ ਕਦੋਂ ਹੋਵੇਗੀ ਜੀ, ਪੰਥ ਕਿਸ ਦਿਨ ਜਿਹੜਾ ਹੈ ਉਹ ਆਪਣਾ ਰਾਜ ਭਾਗ ਲਵੇਗਾ ਜੀ, ਪੰਥ ਕਿਸ ਤਰ੍ਹਾਂ ਜਿਹੜਾ ਹੈ ਚੱਲੇਗਾ, ਪੰਥ ਦੇ ਕੀ ਕੀ ਮੁੱਦੇ ਹੋਣਗੇ ਜੀ। ਕਈ ਤਰ੍ਹਾਂ ਦੇ ਸਵਾਲ ਹੈ, ਕਈ ਤਰ੍ਹਾਂ ਦੇ ਆਪੋ ਆਪਣੇ ਸਵਾਲ ਲੋਕ ਕਰਦੇ ਨੇ। ਮੈਂ ਬੇਨਤੀ ਕਰਦਾ ਵੀ ਪੰਥ ਦੀ ਚੜ੍ਹਦੀ ਕਲਾ ਚਾਹੇ ਤੁਸੀਂ ਅੱਜ ਕਰ ਲਓ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਕਿਹਾ ਕਰਦੇ ਸੀ, ਇਹ ਕਹਿੰਦੇ ਜਿਸ ਦਿਨ ਭਾਈ ਹਰ ਇੱਕ ਘਰੋਂ ਅੰਮ੍ਰਿਤ ਵੇਲੇ ਗੁਰਬਾਣੀ ਦਾ ਆਵਾਜ਼ਾ ਆਉਣ ਲੱਗ ਪਿਆ, ਹਰ ਇੱਕ ਘਰੋਂ ਗੁਰਬਾਣੀ ਦੀ ਆਵਾਜ਼ ਆਉਣ ਲੱਗ ਪਈ, ਹਰ ਇੱਕ ਘਰੋਂ ਗੁਰਬਾਣੀ ਦੇ ਜਿਹੜੇ ਨੇ ਉਹ ਆਵਾਜ਼ੇ ਆਉਣ ਲੱਗ ਪਏ, ਹਰ ਕੋਈ ਕੇਸਾਂ ਧਾਰੀ ਹੋ ਗਿਆ, ਹਰ ਕੋਈ ਦਸਤਾਰ ਧਾਰੀ ਹੋ ਕੇ ਰਹਿਣ ਲੱਗ ਪਿਆ, ਕਹਿੰਦੇ ਉਸ ਦਿਨ ਖਾਲਸੇ ਦਾ ਰਾਜ ਆਏ ਸਮਝੋ। ਕਹਿੰਦੇ ਸੁਨੇਹਾ ਤੇ ਨਾ ਆਪਾਂ ਕਹਿੰਦੇ ਵੱਖਰਾ ਰਾਜ ਸਾਡਾ ਹੋਵੇ, ਵੱਖਰਾ ਰਾਜ ਤੇ ਆਪਣੇ ਆਪ ਹੀ ਹੋ ਜਾਏਗਾ। ਤੁਸੀਂ ਹੋਰ ਭਾਸ਼ਾ ਦਾ ਖਹਿੜਾ ਛੱਡ ਕੇ ਪੰਜਾਬੀ ਬੋਲਣਾ ਸ਼ੁਰੂ ਕਰ ਦਿਓ। ਤੁਸੀਂ ਤੇ ਆਹ ਹੋਰ ਭਾਸ਼ਾ ਦੇ ਮਗਰ ਲੱਗ ਕੇ ਤੁਸੀਂ ਤਾਂ ਫਿਰ ਆਪਣੀ ਰੈਪੋ ਬਣਾਉਣੀ ਹੁੰਦੀ ਹੈ ਨਾ ਸਾਰੇ ਆਪਣੀ ਭਾਸ਼ਾ ਛੱਡ ਕੇ। ਇਹਦਾ ਮਤਲਬ ਇਹ ਨਹੀਂ ਬੋਲ ਅਸੀਂ ਸਕਦੇ ਨਹੀਂ, ਸਾਰਾ ਕੁਝ ਬੋਲ ਸਕਦੇ ਹਾਂ, ਪਰ ਆਪਣੀ ਮਾਤ ਭਾਸ਼ਾ ਨੂੰ ਜਿਹੜਾ ਤਰਜੀਹ ਦਿਓ। ਤੁਸੀਂ ਤਾਂ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ ਇੰਨੀ ਫੁਕਰੀ ਮਾਰਦੀਆਂ ਕਈ ਤੇ ਉਹਨਾਂ ਦਾ ਘਰੋਂ ਪੈਰ ਬਾਹਰ ਨਹੀਂ ਹੁੰਦਾ ਤੇ ਜਦੀ ਅੰਗਰੇਜ਼ੀ ਉਹਨਾਂ ਦੀ ਸ਼ੁਰੂ ਹੋ ਜਾਂਦੀ ਹੈ। ਮੈਨੂੰ ਮਾਫ਼ ਕਰਿਓ, ਗੱਲ ਕਹਿਣੀ ਪੈ ਰਹੀ ਹੈ। ਜਿਹੜੀ ਗੱਲ ਪੰਜਾਬੀ 'ਚ, ਹੁਣ ਕਈ ਵਾਰੀ ਹੋਸਪਿਟਲ ਜਾਂਦੇ ਹਾਂ, ਕਈ ਵਾਰੀ ਕਿਤੇ ਵੀ ਜਾਂਦੇ ਹਾਂ, ਉੱਥੇ ਸਾਡੇ ਬਜ਼ੁਰਗ ਹੁੰਦੇ ਨੇ ਨਾ, ਉਹਨਾਂ ਨੂੰ ਅੰਗਰੇਜ਼ੀ ਦੇ ਵਿੱਚੋਂ ਸਮਝਾਉਣਗੀਆਂ ਵੀ ਦੱਸੋ ਇਹਨਾਂ ਨੂੰ ਵਿਚਾਰਿਆਂ ਨੂੰ ਅੰਗਰੇਜ਼ੀ ਦਾ ਕੀ ਪਤਾ। ਬਾਬਾ ਜੀ ਆਪ ਜੀ ਜਿਹੜੇ ਹੋ ਫੋਰਟੀ ਡੇ ਬਾਅਦ ਆਇਓ। ਉਹ ਮੈਂ ਕਿਹਾ ਫੋਰਟੀ ਡੇ ਵੀ ਹੁਣ ਇਹ ਬਜ਼ੁਰਗ ਨੂੰ ਕੀ ਪਤਾ ਵੀ ਫੋਰਟੀ ਡੇ ਕਿੰਨੇ ਹੁੰਦੇ ਆ। ਤੇ ਉਹ ਦੂਜੀ ਕਰੀ ਜਾਵੇ, ਆਪਕੋ ਲੈਂਜ ਪਵਾਨੇ ਕੇ ਲਈ ਸਮਾਂ ਦੇ ਦਿਆ ਗਿਆ ਹੈ, ਆਪ ਠੀਕ ਕਹਿੰਦੀ ਟਿਊਜ਼ਡੇ ਕੋ ਆ ਜਾਣਾ। ਹੁਣ ਮੈਂ ਕਿਹਾ ਵੀ ਟਿਊਜ਼ਡੇ, ਹੁਣ ਇਹ ਬਜ਼ੁਰਗ ਬਾਬੇ ਨੂੰ ਕੀ ਪਤਾ ਵੀ ਟਿਊਜ਼ਡੇ ਕਦੋਂ ਆ, ਕਿਹੜਾ ਟਿਊਜ਼ਡੇ ਆ। ਮੈਂ ਕਿਹਾ ਭਾਈ ਬੀਬਾ ਗੱਲ ਸੁਣ, ਇਹਨੂੰ ਬਜ਼ੁਰਗ ਨੇ, ਇਹਨਾਂ ਨੂੰ ਇੰਝ ਸਮਝਾਓ ਵੀ ਕਿੰਨੇ ਦਿਨਾਂ ਬਾਅਦ ਆਉਣਾ ਤੇ ਇਹ ਇਹਨਾਂ ਬਜ਼ੁਰਗਾਂ ਨੂੰ ਇਹ ਸਮਝਾਓ ਵੀ ਕਿਹੜੇ ਦਿਨ ਆਉਣਾ। ਕਹਿੰਦੀ ਜੀ ਸਮਝ ਜਾਣਗੇ। ਮੈਂ ਕਿਹਾ ਐਂ ਕਿਵੇਂ ਸਮਝ ਜਾਣਗੇ, ਇਹ ਤਾਂ ਵਿਚਾਰੇ ਅਨਪੜ੍ਹ ਨੇ।
ਇਹਨਾਂ ਨੂੰ ਸਮਝਾਓ ਸਹੀ ਤੁਸੀਂ। ਮੇਰੇ ਕਹਿਣ ਤੋਂ ਭਾਵ ਵੀ ਅਸੀਂ ਦੂਸਰੀਆਂ ਭਾਸ਼ਾ ਨੂੰ ਤਰਜੀਹ ਦੇ ਰਹੇ ਹਾਂ, ਅਸੀਂ ਆਪਣੀ ਮਾਤਰ ਭਾਸ਼ਾ ਨੂੰ ਤਰਜੀਹ ਨਹੀਂ ਦੇ ਰਹੇ। ਹਾਂ, ਇਹ ਅਸੀਂ ਫਿਰ ਆਪਣੀ ਇਹ ਵੀ ਨਹੀਂ ਸਮਝਦੇ ਵੀ ਬੰਦਾ ਇਸ ਭਾਸ਼ਾ ਨੂੰ ਸਮਝੇਗਾ ਕਿ ਨਹੀਂ ਸਮਝੇਗਾ। ਅਸੀਂ ਤੇ ਆਪਣੀ ਜਿਹੜੀ ਆ ਚਮਕਾਉਣੀ ਹੁੰਦੀ ਆ ਨਾ ਫਿਰ ਵੀ ਅਸੀਂ ਪੜ੍ਹੇ ਲਿਖੇ ਹਾਂ। ਗੱਲ ਇਹ ਨਹੀਂ ਵੀ ਅਸੀਂ ਪੜ੍ਹੇ ਲਿਖੇ ਨੇ, ਅਸੀਂ ਬੋਲ ਨਹੀਂ ਸਕਦੇ, ਪਰ ਆਪਣੀ ਮਾਤਰ ਭਾਸ਼ਾ, ਮੈਂ ਗੱਲ ਤਾਂ ਕਰ ਰਿਹਾ ਵੀ ਹਰ ਕਿਤੇ ਜਾ ਕੇ ਅਸੀਂ ਪੰਜਾਬੀ ਬੋਲੀਏ। ਜਿੱਥੇ ਮੋਰਚਾ ਅੜ ਜੇ ਵੀ ਲੱਗਦਾ ਆਪਾਂ ਨੂੰ ਇੱਥੇ ਅੰਗਰੇਜ਼ੀ ਬੋਲਣੀ ਪਊ ਜਾਂ ਹਿੰਦੀ ਬੋਲਣੀ ਪਊ ਤੇ ਬੋਲੋ। ਤੇ ਹੁਣ ਆਪਾਂ ਮੈਂ ਇੱਕ ਬੇਨਤੀ ਸਾਂਝੀ ਕਰਦਾ, ਸਾਡਾ ਇੱਕ ਵੀਰ ਸੀ, ਉਹ ਬੈਂਕ ਵਿੱਚ ਚਲਿਆ ਗਿਆ। ਚਲੋ ਹੁਣ ਮੈਂ ਬੈਂਕ ਦਾ ਨਾਮ ਤੇ ਨਹੀਂ ਲੈਂਦਾ। ਉਹ ਬੈਂਕ ਵਿੱਚ ਚਲਿਆ ਗਿਆ ਤੇ ਜਾ ਕੇ ਉਹ ਬੈਂਕ ਮੈਨੇਜਰ ਨੂੰ ਕਹਿੰਦਾ ਜੀ ਮੈਂ ਇੰਨੇ ਪੈਸੇ ਜਿਹੜੇ ਆ ਜਮ੍ਹਾਂ ਕਰਾਉਣੇ ਆ, ਮੈਂ ਆਪਣਾ ਨਿਊ ਖਾਤਾ ਖੁਲਵਾਉਣਾ ਤੇ ਖਾਤਾ ਵੀ ਵੱਡਾ ਖੁਲਵਾਉਣਾ। ਤੇ ਉਹ ਬੈਂਕ ਮੈਨੇਜਰ ਕਹਿੰਦਾ ਜੀ ਮੇਰੇ ਨਾਲ ਕਹਿੰਦਾ ਤੁਸੀਂ ਵੀ ਹਿੰਦੀ 'ਚ ਗੱਲ ਕਰੋ, ਵੀ ਪੰਜਾਬੀ ਅਲਾਊਡ ਨਹੀਂ। ਮੈਂ ਕਿਹਾ ਪੰਜਾਬੀ ਵੀ ਪੰਜਾਬ ਦੀ ਧਰਤੀ ਤੇ ਬੈਂਕ ਹੈ, ਵੀ ਇੱਥੇ ਪੰਜਾਬੀ ਅਲਾਊਡ ਨਹੀਂ, ਕਮਾਲ ਹੋ ਗਈ। ਤੇ ਉਹ ਮੇਰਾ ਦੋਸਤ ਕਹਿੰਦਾ ਕਹਿੰਦਾ ਮੈਨੇਜਰ ਸਾਹਿਬ ਤੁਸੀਂ ਮੇਰੇ ਨਾਲ ਪੰਜਾਬੀ 'ਚ ਗੱਲ ਕਰੋ ਜੇ ਕਰਨੀ ਹੈ, ਨਹੀਂ ਤੁਹਾਡੇ ਤੋਂ ਹੁੰਦੀ ਕਹਿੰਦਾ ਮੈਂ ਦੂਸਰੀ ਬੈਂਕ ਜਾਂਦਾ, ਮੈਂ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾ ਦੂੰਗਾ। ਜਦੀ ਪੰਜਾਬੀ 'ਚ ਆ ਗਿਆ, ਕਹਿੰਦਾ ਨਹੀਂ ਸਰ ਤੁਸੀਂ ਬੈਠੋ ਜੀ, ਕਹਿੰਦਾ ਕੋਈ ਗੱਲ ਨਹੀਂ ਤੁਹਾਡਾ ਖਾਤਾ ਖੋਲ੍ਹਦੇ ਹਾਂ। ਕਹਿੰਦਾ ਲੈ ਦੱਸੋ। ਮੈਂ ਕਿਹਾ ਐਡੀ ਛੇਤੀ ਤੇਰੀ ਭਾਸ਼ਾ ਵੀ ਬਦਲ ਗਈ ਬਈ। ਇਹ ਇਹ ਗੱਲਾਂ ਥੋੜ੍ਹੀ ਨੇ, ਸਾਨੂੰ ਤਾਂ ਉਲਝਾਇਆ ਜਾਂਦਾ। ਮੈਂ ਤਾਂ ਕਰਕੇ ਬੇਨਤੀ ਕਰਦਾ ਵੀ ਸਾਡਾ ਜਿਹੜਾ ਆਪਣਾ ਪਹਿਰਾਵਾ ਹੈ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਕਹਿੰਦੇ ਸੀ ਪੰਜਾਬੀ ਬੋਲੋ, ਗੁਰਬਾਣੀ ਪੜ੍ਹੋ ਤੇ ਸਾਡੇ ਘਰਾਂ ਦੇ ਵਿੱਚ ਸਿੱਖੀ ਹੋਵੇ, ਸਾਡੇ ਘਰਾਂ ਦੇ ਵਿੱਚ ਦਸਤਾਰਧਾਰੀ ਸਾਰੇ ਹੋਣ। ਅਸੀਂ ਵੱਖਰੇ ਸੂਬੇ ਦੀ ਗੱਲ ਕਰਦੇ ਹਾਂ, ਵੱਖਰਾ ਸੂਬਾ ਆਪਣਾ ਇੱਕ ਬਣਾ ਕੇ ਦਿਖਾ ਦਿਓ ਵੀ ਭਾਈ ਇੱਥੋਂ ਦੇ ਲੋਕ ਤੇ ਇਹੋ ਜਿਹੇ ਨੇ, ਉਹਨਾਂ ਨੂੰ ਦੇਣਾ ਨਾ ਪਵੇ ਵੱਖਰਾ ਸੂਬਾ, ਅਸੀਂ ਆਪ ਹੀ ਬਣਾ ਦਈਏ ਤੇ ਉਹ ਸਾਨੂੰ ਮਜਬੂਰਨ ਹੋ ਕੇ ਕਹਿਣ ਵੀ ਹਾਂ ਭਾਈ ਉੱਥੇ ਤੇ ਇੱਦਾਂ ਦੇ ਲੋਕ ਰਹਿੰਦੇ ਨੇ ਤੇ ਉਹਨਾਂ ਨੂੰ ਭਾਈ ਵੱਖਰਾ ਸੂਬਾ ਜਿਹੜਾ ਹੈ ਦੇ ਦੇਣਾ ਚਾਹੀਦਾ, ਇਹਨਾਂ ਦਾ ਹੱਕ ਹੈ। ਸੋ ਪੰਥ ਦੀ ਚੜ੍ਹਦੀ ਕਲਾ ਤੇ ਉਦਣ ਹੋਵੇਗੀ ਜਿੱਦਣ ਸਾਡੇ ਘਰਾਂ ਦੇ ਵਿੱਚ ਗੁਰਬਾਣੀ ਹੋਵੇਗੀ। ਛਿਆਨਵੇਂ ਕਰੋੜ ਖਾਲਸਾ, ਬੇਨਤੀ ਕਰਾਂ ਅਸੀਂ ਛਿਆਨਵੇਂ ਕਰੋੜ ਖਾਲਸਾ ਸਜ ਕੇ ਤਿਆਰ ਹੋਵਾਂਗੇ। ਕਿੱਦਣ ਹੋਵਾਂਗੇ? ਅਸੀਂ ਤੇ ਅੰਮ੍ਰਿਤ ਛਕ ਛਕ ਕੇ ਭੰਗ ਕਰੀ ਜਾਂਦੇ ਹਾਂ। ਅਸੀਂ ਤੇ ਅੰਮ੍ਰਿਤ ਨੂੰ ਬਹੁਤ ਸਸਤਾ ਬਣਾਤਾ, ਕੋਈ ਗੱਲ ਨਹੀਂ ਜੀ ਆਉਂਦੀ ਮੱਸਿਆ ਨੂੰ ਛਕ ਲਾਂਗੇ, ਕੋਈ ਗੱਲ ਨਹੀਂ ਜੀ ਆਉਂਦੀ ਸੰਗਰਾਂਦ ਤੇ ਛਕ ਲਾਂਗੇ। ਇਹੋ ਜਿਹੇ ਬੰਦੇ ਵੀ ਨੇ ਜਿਹੜੇ ਪੰਜ ਛੇ ਛੇ ਵਾਰ ਸੱਤ ਸੱਤ ਵਾਰ ਗਲਤੀਆਂ ਕਰਕੇ ਦੁਬਾਰਾ ਦੁਬਾਰਾ ਅੰਮ੍ਰਿਤ ਛਕਣ ਆ ਰਹੇ। ਕਿੱਥੋਂ ਪੂਰਾ ਕਰ ਦਾਂਗੇ ਛਿਆਨਵੇਂ ਕਰੋੜ ਖਾਲਸਾ? ਮੈਂ ਤਾਂ ਬੇਨਤੀ ਕਰ ਰਿਹਾ ਵੀ ਛਿਆਨਵੇਂ ਕਰੋੜ ਖਾਲਸਾ ਪੂਰਾ ਹੋਵੇ, ਗੁਰੂ ਦੇ ਬਚਨ ਪੂਰੇ ਹੋਣ, ਉਹ ਪੂਰੇ ਅਸੀਂ ਕਰਨੇ ਆ। ਹੁਣ ਗੁਰੂ ਸਾਹਿਬ ਨੇ ਨਹੀਂ ਕਰਨੇ ਵੀ ਸਤਿਗੁਰੂ ਆ ਕੇ ਇਕੱਠੇ ਕਰਨਗੇ ਵੀ ਚਲੋ ਭਾਈ ਅੰਮ੍ਰਿਤ ਛਕੋ ਇੱਕ ਵਾਰੀ ਛਿਆਨਵੇਂ ਕਰੋੜ ਖਾਲਸਾ ਪੂਰਾ ਕਰੋ। ਜਿਹੜੇ ਰਹਿਤ ਰੱਖਣਗੇ, ਪੂਰੇ ਰਹਿਣੀ ਬਹਿਣੀ ਵਾਲੇ ਹੋਣਗੇ, ਮੇਰੇ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਗਿਣਿਆ ਜਾਏਗਾ ਛਿਆਨਵੇਂ ਕਰੋੜ ਦੇ ਵਿੱਚ ਆ, ਦੂਜਿਆਂ ਨੂੰ ਨਹੀਂ ਜਿਹੜੇ ਕਹਿੰਦੇ ਆ ਵੀ ਆਥਣ ਨੂੰ ਜਿਹੜਾ ਸ਼ਰਾਬ ਪੀ ਲਓ ਜੀ ਦਿਨੇ ਅੰਮ੍ਰਿਤ ਛਕ ਕੇ ਆਏ ਨੇ। ਸਾਧ ਸੰਗਤ ਉਹ ਨਹੀਂ, ਜਿਹੜੇ ਪੱਕੇ ਨੇ ਮਰਜ਼ਾਦਾ ਵਾਲੇ, ਉਹਨਾਂ ਦੀ ਗੱਲ ਹੋ ਰਹੀ ਹੈ। ਕਹਿੰਦੇ ਉਹ ਭਾਈ ਉਹ ਛਿਆਨਵੇਂ ਕਰੋੜ ਖਾਲਸੇ ਦਾ ਇਕੱਠ, ਜਿਸ ਦਿਨ ਉਹ ਛਿਆਨਵੇਂ ਕਰੋੜ ਪੂਰਾ ਹੋ ਗਿਆ, ਮੇਰੇ ਪਾਤਸ਼ਾਹ ਕਹਿੰਦੇ ਨੇ ਗੱਲ ਉਸ ਦਿਨ ਬਣਨੀ ਹੈ ਭਾਈ, ਗੱਲ ਉਸ ਦਿਨ ਬਣਨੀ ਹੈ ਜਿਸ ਦਿਨ ਛਿਆਨਵੇਂ ਕਰੋੜ ਖਾਲਸਾ ਸਜ ਕੇ ਤਿਆਰ ਹੋ ਗਿਆ ਨਾ। ਕਹਿੰਦੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਜਿਹੜਾ ਹਜੂਰ ਸਾਹਿਬ ਹੈ, ਉੱਥੋਂ ਖਜ਼ਾਨਾ ਨਿਕਲਣਾ ਤੇ ਉਹਦੇ ਨਾਲ ਨਾ ਫਿਰ ਢਾਈ ਦਿਨ ਲੰਗਰ ਚੱਲਣਾ।
ਜਿਹੜਾ ਖਜ਼ਾਨਾ ਬਚੇਗਾ ਤੇ ਪਿਆਰਿਓ, ਜਿਹੜਾ ਖਜ਼ਾਨਾ ਬਚੇਗਾ ਉਹ ਪੰਥ ਇਸਤੇਮਾਲ ਕਰੇਗਾ ਆਪਣੇ ਕੰਮਾਂ ਲਈ। ਤੇ ਸਾਧ ਸੰਗਤ, ਬਾਉਲੀ ਸਾਹਿਬ ਦੇ ਗੇਟ ਵੀ ਖੁੱਲਣਗੇ ਜਿਸ ਦਿਨ ਛਿਆਨਵੇਂ ਕਰੋੜ ਖਾਲਸਾ ਸਜ ਕੇ ਤਿਆਰ ਹੋ ਗਿਆ, ਤੇ ਉਸ ਦਿਨ ਕਹਿੰਦੇ ਖਾਲਸੇ ਦਾ ਰਾਜ ਵੀ ਸਾਨੂੰ ਘੋਸ਼ਿਤ ਕਰਕੇ ਦੇ ਦਿੱਤਾ ਜਾਣਾ ਹੈ। ਉਸ ਦਿਨ ਕਹਿੰਦੇ ਫਿਰ ਸਾਡੀ ਵੱਖਰੀ ਕਮਾਨ ਹੋਏਗੀ, ਵੱਖਰੇ ਸਾਡੇ ਫੈਸਲੇ ਹੋਣਗੇ, ਵੱਖਰਾ ਹੀ ਸਾਡਾ ਦੇਸ਼ ਹੋਏਗਾ ਤੇ ਵੱਖਰੀ ਸਾਡੀ ਬੋਲੀ ਤੇ ਵੱਖਰਾ ਸਾਡਾ ਬਾਣਾ ਹੋਏਗਾ। ਛਿਆਨਵੇਂ ਕਰੋੜ ਖਾਲਸੇ ਦੀ ਉਡੀਕ ਹੋ ਰਹੀ ਹੈ। ਹੁਣ ਬਣਨਾ ਅਸੀਂ ਆ, ਸਾਡੇ ਵਰਗਿਆਂ ਨੂੰ ਕਰਕੇ ਹੀ ਛਿਆਨਵੇਂ ਕਰੋੜ ਖਾਲਸਾ ਪੂਰਾ ਹੋਣਾ। ਹੁਣ ਕਈ ਪਤਾ ਕੀ ਕਹਿੰਦੇ, ਛਿਆਨਵੇਂ ਕਰੋੜ ਖਾਲਸਾ ਤਾਂ ਜੀ ਫਿਰ ਸਤਿਗੁਰੂ ਹੀ ਪੂਰਾ ਕਰਨਗੇ। ਸਤਿਗੁਰੂ ਪੂਰਾ ਕਰਨਗੇ, ਹੋਣਾ ਉਹਦੀ ਕਿਰਪਾ ਨਾਲ ਹੈ, ਪਰ ਅਸੀਂ ਆਪਣੇ ਵੱਲੋਂ ਤੇ ਅਹਿਦ ਕਰੀਏ। ਦਿਨੇ ਅਸੀਂ ਕਹਿੰਦੇ ਹਾਂਜੀ ਠੀਕ ਆ ਜੀ, ਹਾਂ ਅਸੀਂ ਅੰਮ੍ਰਿਤ ਛਕਾਂਗੇ ਜੀ, ਸ਼ਾਮ ਨੂੰ ਸਾਡਾ ਇਮਾਨ ਡੋਲ ਜਾਂਦਾ, ਸ਼ਾਮ ਨੂੰ ਪੈਗ ਲਾ ਲੈਂਦੇ ਹਾਂ, ਤੜਕੇ ਨੂੰ ਫੇਰ ਕਹਿੰਦਾ ਹਾਂਜੀ ਬਣਾਂਗੇ ਜੀ, ਕੋਈ ਗੱਲ ਨਹੀਂ। ਕਈ ਤੇ ਐਸੇ ਨੇ, ਬਾਪੂ ਜੀ ਅੰਮ੍ਰਿਤ ਛਕ ਲਈਏ, ਬਾਪੂ ਜੀ ਅੰਮ੍ਰਿਤ, ਨਹੀਂ ਜੀ ਹਜੇ ਦੋ ਪੁੱਤਰਾਂ ਦਾ ਵਿਆਹ ਕਰਨਾ। ਮੈਂ ਕਿਹਾ ਵਿਆਹ ਨਾਲ ਅੰਮ੍ਰਿਤ ਦਾ ਕੀ ਕਨੈਕਸ਼ਨ? ਉਹ ਕਹਿੰਦੇ ਨਹੀਂ ਫਿਰ ਉੱਥੇ ਖਾਧੀ ਪੀਤੀ ਜਾਂਦੀ ਆ ਨਾ, ਉਹ ਕਹਿ ਦਿੰਦੇ ਆ ਵੀ ਜੇ ਤੂੰ ਦਾਰੂ ਨਾ ਪੀਤੀ ਫਿਰ ਤੈਨੂੰ ਚਾਅ ਕਾਹਦਾ। ਲੈ ਦੱਸੋ ਜੀ, ਇਹਦਾ ਅਸੀਂ ਆਹ ਗੱਲਾਂ ਕਰਕੇ ਅੰਮ੍ਰਿਤ ਨਹੀਂ ਛਕਦੇ। ਅੰਮ੍ਰਿਤ ਛਕਣਾ ਕੋਈ ਔਖੀ ਗੱਲ ਨਹੀਂ। ਹੁਣ ਕਈ ਕਹਿੰਦਾ ਅੰਮ੍ਰਿਤ ਦਾ ਬਹੁਤ ਔਖਾ ਹੈ ਜੀ, ਇਹ ਨਹੀਂ ਛਕਿਆ ਜਾਣਾ। ਬਾਹਰ ਜਾਣ ਲਈ ਆਈਲੈਟਸ ਬਹੁਤ ਔਖੀ ਹੈ, ਉਹ ਵੀ ਤਾਂ ਕਰ ਲੈਂਦੇ। ਬਾਹਰ ਜਾਣਾ, ਡੌਂਕੀਆਂ ਲਾ ਕੇ ਸਫ਼ਰ ਕਰਨਾ ਕਿਹੜਾ ਸੌਖਾ, ਉਹ ਵੀ ਜੰਗਲਾਂ ਦੇ ਵਿੱਚ ਦੀ ਲੰਘ ਹੀ ਜਾਂਦੇ ਆ। ਐਦੋਂ ਔਖਾ ਤਾਂ ਨਹੀਂ ਅੰਮ੍ਰਿਤ ਛਕਣਾ, ਅੰਮ੍ਰਿਤ ਰਹਿਤ ਰੱਖਣੀ। ਤੇ ਸਾਧ ਸੰਗਤ ਸਾਰੀਆਂ ਗੱਲਾਂ ਆਪਣੇ ਕੋਲੇ ਬਹਾਨੇ ਬਹੁਤ ਨੇ, ਪਰ ਮੈਂ ਤਾਂ ਬੇਨਤੀ ਕਰਦਾ ਵੀ ਛਿਆਨਵੇਂ ਕਰੋੜ ਖਾਲਸਾ ਐ ਨਹੀਂ ਪੂਰਾ ਹੋਣਾ, ਜੇ ਅਸੀਂ ਅਹਿਦ ਕਰਾਂਗੇ ਹੋ ਸਕਦਾ ਛਿਆਨਵੇਂ ਕਰੋੜ ਗਿਣਤੀ ਦੇ ਵਿੱਚ ਸਾਡਾ ਵੀ ਨਾਂ ਹੋਵੇ। ਇਸ ਕਰਕੇ ਆਪੋ ਆਪਣਾ ਜਿਹੜਾ ਖਿਆਲ ਰੱਖੀਏ, ਕਿਸੇ ਨੂੰ ਬਦਲਣ ਤੁਰਦੇ ਹਾਂ ਅਸੀਂ ਆਪ ਨੂੰ ਹੀ ਬਦਲ ਲਈਏ ਬਸ। ਵਾਹਿਗੁਰੂ ਜੀ ਕਾ।